ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ News State Punjab Haryana Himachal ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਉਣ ਵਾਲੇ ਤਿਉਹਾਰਾਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈਗਾ ਔਰ ਆਸ ਕਰਦਾ ਹੈਗਾ ਕਿ ਜਿਹੜੇ ਵੀ ਤਿਉਹਾਰ ਹੈਗੇ ਨੇ, ਤੁਸੀਂ ਸਾਰੇ ਪਰਿਵਾਰਾਂ ਸਹਿਤ ਬਹੁਤ ਹੀ ਖੁਸ਼ੀਆਂ ਦੇ ਨਾਲ ਮਨਾਓ। ਤਿਉਹਾਰਾਂ ਦੇ ਦਿਨਾਂ 'ਚ ਜੇ ਦੇਖਿਆ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈਗਾ ਔਰ ਕਈ ਘਟਨਾਵਾਂ ਵੀ ਜਿਹੜੀਆਂ ਵਾਪਰਨ ਦਾ ਡਰ ਹੁੰਦਾ। ਉਹਨਾਂ ਨੂੰ ਲੈ ਕੇ ਜਿਹੜਾ ਹੈਗਾ, ਹੁਣ ਜੇ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤੇ ਮੋਗਾ ਜ਼ਿਲ੍ਹਾ ਦੀ ਪੁਲਿਸ ਵੱਲੋਂ ਪੂਰੀ ਮੁਸਤੈਦੀ ਜਿਹੜੀ ਹੈਗੀ ਹੈ ਦਿਖਾਈ ਗਈ ਹੈਗੀ ਹੈ। ਸ਼ਹਿਰ ਦੇ ਵਿੱਚ ਥਾਂ ਥਾਂ ਦੇ ਉੱਪਰ ਜਿਹੜੇ ਕਿ ਨਾਕੇ ਲਗਾਏ ਗਏ ਨੇ ਔਰ ਜਿਹੜੇ ਲੋਕ ਸ਼ੱਕੀ ਲੋਕ ਹੈਗੇ ਨੇ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈਗੀ ਆ। ਔਰ ਨਾਲ ਦੀ ਨਾਲ ਜੇ ਆਪਾਂ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਵੀ ਜਿਹੜਾ ਹੈਗਾ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ ਔਰ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਉਹ ਐਕਟੀਵਾ ਬਾਈਕ ਲੈ ਕੇ ਬਾਜ਼ਾਰਾਂ 'ਚ ਘੁੰਮਦੇ ਨੇ ਤੇ ਕਈ ਹਾਦਸੇ ਹੋਣ ਦਾ ਡਰ ਹੁੰਦਾ। ਸੋ ਸਾਡੇ ਨਾਲ ਅੱਜ ਮੋਗਾ ਸਿਟੀ 1 ਦੇ SHO ਵਰੁਣ ਜੀ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ ਕੀ ਕਿੱਦਾਂ ਦੇ ਇੰਤਜ਼ਾਮ ਕੀਤੇ ਨੇ, ਕਿਉਂਕਿ ਟ੍ਰੈਫਿਕ ਨੂੰ ਦੇਖਦੇ ਹੋਏ, ਬਾਜ਼ਾਰਾਂ ਦੇ ਵਿੱਚ ਰਸ਼ ਨੂੰ ਦੇਖਦੇ ਹੋਏ ਔਰ ਕੋਈ ਆਮ ਘਟਨਾਵਾਂ ਨਾ ਵਾਪਰਨ, ਕਿਉਂਕਿ ਮੋਗਾ ਪੁਲਿਸ ਜਿਹੜੀ ਹੈਗੀ ਆ ਹਮੇਸ਼ਾ ਹੀ ਜਿਹੜੀ ਹੈਗੀ ਆ ਤਤਪਰ ਹੈਗੀ ਆ ਕਿ ਮੋਗਾ ਜਿਹੜਾ ਸ਼ਹਿਰ ਹੈਗਾ, ਇਹਨੂੰ ਬੜਾ ਹੀ ਕ੍ਰਾਈਮ ਮੁਕਤ ਰੱਖਿਆ ਜਾ ਸਕੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ News State Punjab Haryana Himachal ਦੇ ਉੱਪਰ। ਤਿਉਹਾਰਾਂ ਦੇ ਦਿਨ ਹੈਗੇ ਨੇ, ਸਭ ਤੋਂ ਪਹਿਲਾਂ ਤਾਂ ਅਸੀਂ News State Punjab Haryana Himachal ਵੱਲੋਂ ਤੁਹਾਨੂੰ ਇਹਨਾਂ ਤਿਉਹਾਰਾਂ ਦੀ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹੈਗੇ ਆ ਕਿ ਤੁਹਾਡੇ ਵੱਲੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਬਹੁਤ ਹੀ ਪੁਖਤਾ ਹੋਣਗੀਆਂ।
ਹਾਂਜੀ, ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਜਿੰਨੇ ਵੀ ਮੋਗਾ ਵਾਸੀ ਨੇ, ਸਾਰਿਆਂ ਨੂੰ ਜਿਹੜੇ ਤਿਉਹਾਰ ਆ ਰਹੇ ਨੇ ਉਹਨਾਂ ਦੀਆਂ ਸ਼ੁਭਕਾਮਨਾਵਾਂ ਦਿੰਦੇ ਨੇ। ਇਸ ਤੋਂ ਚੱਲਦਿਆਂ ਮਾਨਯੋਗ ਮੋਗਾ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਇਹ ਬਾਜ਼ਾਰਾਂ ਤੇ ਜਿਹੜਾ ਰਸ਼ ਵਾਲੇ ਏਰੀਏ ਨੇ, ਇਹਨਾਂ ਦੀ ਲਗਾਤਾਰ ਜਿਹੜੀ ਚੈਕਿੰਗ ਚੱਲ ਰਹੀ ਹੈ ਤੇ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਟ੍ਰੈਫਿਕ ਦੀਆਂ ਤੇ ਸਾਂਝ ਦੀਆਂ ਟੀਮਾਂ ਹੈਗੀਆਂ, ਉਹ ਜਾ ਕੇ ਬੱਚਿਆਂ ਨੂੰ ਅਵੇਅਰ ਕਰਦੀਆਂ ਵੀ ਇਹ ਤਿਉਹਾਰਾਂ ਦੇ ਦਿਨ ਨੇ, ਬਾਜ਼ਾਰਾਂ 'ਚ ਰਸ਼ ਵਗੈਰਾ ਜ਼ਿਆਦਾ ਹੁੰਦਾ ਤੇ ਜਿਹੜਾ ਉਹ ਇੱਕ ਤਾਂ ਅੰਡਰ ਏਜ ਜਿਹੜੇ ਬੱਚੇ ਨੇ ਉਹ ਜਿਹੜੇ ਵਹੀਕਲਾਂ ਦਾ ਯੂਜ਼ ਨਾ ਕਰਨ ਤੇ ਇੱਕ ਜਿਹੜੇ ਬੱਚੇ ਹੋਰ ਵੀ ਟੀਨੇਜਰ ਨੇ, ਉਹਨਾਂ ਦਾ ਲਾਇਸੈਂਸ ਵੀ ਬਣੇ ਹੋਏ ਲੇਕਿਨ ਉਹ ਟ੍ਰਿਪਲ ਰਾਈਡਿੰਗ ਵਗੈਰਾ ਕਰਦੇ ਨੇ, ਉਹ ਇਸ ਚੀਜ਼ ਤੋਂ ਗੁਰੇਜ਼ ਕੀਤਾ ਜਾਵੇ।
ਸਰ, ਜਿਸ ਤਰੀਕੇ ਨਾਲ ਇੱਕ ਨੰਬਰ ਵੀ ਜਾਰੀ ਕੀਤਾ ਹੋਇਆ 112 112 ਨੰਬਰ ਦੇ ਉੱਪਰ ਕਿੱਦਾਂ ਲੋਕ ਜਿਹੜੀ ਹੈਗੀ ਨੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਕੰਪਲੇਂਟ ਕਰ ਸਕਦੇ ਨੇ, ਕਿਉਂਕਿ ਹੁਣ ਪੁਲਿਸ ਜਿਹੜੀ ਹੈਗੀ ਆ, ਜੇ ਆਪਾਂ ਗੱਲ ਕਰੀਏ ਤਾਂ ਐਸਐਸਐਫ ਵੀ ਜਿਹੜੀ ਹਰ ਵੇਲੇ ਤਿਆਰ ਰਹਿੰਦੀ ਹੈ।
ਜੀ, ਹਾਂਜੀ, ਜਿਹੜਾ ਸਾਡਾ ਇਹ ਹੈਲਪਲਾਈਨ ਨੰਬਰ ਹੈ, ਇਹ ਇਸ 'ਤੇ ਜਦੋਂ ਵੀ ਕੋਈ ਕਾਲ ਕਰਦਾ ਤੇ ਉਹਨੂੰ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਜਿਹੜਾ ਰਿਸਪੌਂਡ ਕਰਕੇ ਜੋ ਵੀ ਉਹਦੀ ਸਮੱਸਿਆ ਹੈਗੀ ਹੈ ਉਹਦਾ ਹੱਲ ਕੀਤਾ ਜਾਂਦਾ।
ਭੀੜ ਵਾਲੇ ਇਲਾਕਿਆਂ ਦੀ ਜੇ ਗੱਲ ਕਰੀਏ ਜੀ, ਜਿਸ ਤਰੀਕੇ ਨਾਲ ਮੋਗਾ ਸ਼ਹਿਰ ਦੇ, ਕਿਉਂਕਿ ਸ਼ਹਿਰ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਔਰ ਮੋਗੇ ਨੂੰ ਜੇ ਗੱਲ ਕਰੀਏ ਤਾਂ ਤੇ 350 ਦੇ ਕਰੀਬ ਪਿੰਡ ਲੱਗਦਾ ਹੈਗਾ ਔਰ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਹੈਗੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਹਾਂਜੀ, ਸਾਨੂੰ ਇਹੀ ਉਹਨਾਂ ਵੱਲੋਂ ਅਪੀਲ ਹੈ ਵੀ ਜਿਹੜਾ ਸਾਡੇ ਵੱਲੋਂ ਉਹਨਾਂ ਨੂੰ ਅਪੀਲ ਇਹੀ ਹੈ ਵੀ ਆਪਣੇ ਜਿਹੜੇ ਟ੍ਰੈਫਿਕ ਨਿਯਮ ਹੈਗੇ ਉਹਨਾਂ ਦਾ ਪਾਲਣ ਕੀਤਾ ਜਾਵੇ, ਕਿਉਂਕਿ ਇਹ ਮੋਗਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਜ਼ਿਆਦਾਤਰ ਤਾਂ ਆਉਂਦੀ ਆ ਵੀ ਪਾਰਕਿੰਗ ਜਿਹੜੀ ਹੈਗੀ ਹੈ, ਇਹ ਪਾਰਕਿੰਗ 'ਚ ਲੋਕੀ ਜਦੋਂ ਬਾਜ਼ਾਰ 'ਚ ਗੱਡੀ ਵਗੈਰਾ ਖੜ੍ਹੀ ਕਰ ਜਾਂਦੇ, ਫਿਰ ਬੜੀ ਸਮੱਸਿਆ ਆਉਂਦੀ ਹੈ। ਇਹ ਜਿਹੜੀ ਆਪਣੀ ਜਿਹੜੀ ਪਾਰਕਿੰਗ ਵਾਲੀ ਥਾਂ ਵੇਖ ਕੇ ਉੱਥੇ ਵਹੀਕਲ ਲਗਾਏ ਜਾਣ। ਬਾਕੀ ਅਸੀਂ ਜਿਹੜੇ ਬਾਹਰੋਂ ਵੀ ਲੋਕ ਆ ਰਹੇ ਹੈ, ਅਸੀਂ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਆ। ਸਾਡੇ ਵੱਲੋਂ ਜਿਹੜੀ ਫੋਰਸ ਹੈਗੀ ਹੈ ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਜਿਹੜੇ ਲੋਕ ਹੈਗੇ ਆ ਇਹਨਾਂ ਨੂੰ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਬੱਚਿਆਂ ਨੂੰ ਕਿੱਦਾਂ ਜਿਹੜਾ ਸਕੂਲਾਂ 'ਚ ਗਾਈਡ ਕੀਤਾ ਜਾ ਰਿਹਾ ਜੀ?
ਬੱਚਿਆਂ ਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਬੱਚਿਆਂ ਨੂੰ ਦੱਸਿਆ ਜਾ ਰਿਹਾ ਵੀ ਜਿਹੜੇ ਟ੍ਰੈਫਿਕ ਨਿਯਮ ਆ ਉਹਨਾਂ ਦੀ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਜਿਨ੍ਹਾਂ ਕੋਲ ਲਾਇਸੈਂਸ ਹੈਗੇ ਨਹੀਂ ਹੈਗੇ ਉਹ ਟੂ ਵੀਲਰ ਦੀ ਵਰਤੋਂ ਨਾ ਕਰਨ, ਅਤੇ ਜਿਨ੍ਹਾਂ ਕੋਲ ਲਾਇਸੈਂਸ ਹੈਗੀ ਵੀ ਹੈ, ਜਿਵੇਂ ਜਿਹੜੇ 18 ਤੋਂ ਉੱਪਰ ਹੋ ਜਾਂਦੇ ਨੇ, ਉਹਨਾਂ ਨੂੰ ਇਹੀ ਅਪੀਲ ਹੈ ਵੀ ਜਿਹੜੇ ਟ੍ਰਿਪਲ ਰਾਈਡਿੰਗ ਵਗੈਰਾ ਕਰਦੇ ਨੇ ਇਹ ਨਾ ਕੀਤੀ ਜਾਵੇ।
ਸੋ ਇਹ ਸਨ ਥਾਣਾ ਮੁਖੀ ਵਰੁਣ ਜੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਤਿਉਹਾਰਾਂ ਨੂੰ ਦੇਖਦੇ ਹੋਏ ਜੇ ਮੋਗਾ ਜ਼ਿਲ੍ਹਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਜ਼ਿਲ੍ਹਾ ਦੀ ਪੁਲਿਸ ਜਿਹੜੀ ਹੈਗੀ ਆ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈਗੀ ਆ ਔਰ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਰਸ਼ ਦੇ ਵਿੱਚ ਜਿਹੜਾ ਹੈਗਾ ਨੈਚੁਰਲੀ ਕੋਈ ਨਾ ਕੋਈ ਘਟਨਾ ਹੋਣ ਦਾ ਚਾਂਸ ਹੋ ਜਾਂਦਾ ਹੈਗਾ। ਸਭ ਤੋਂ ਪਹਿਲਾਂ ਇਹਨਾਂ ਨੇ News State Punjab Haryana Himachal ਰਾਹੀਂ ਆਮ ਲੋਕਾਂ ਨੂੰ ਇੱਕ ਅਪੀਲ ਕੀਤੀ ਹੈਗੀ ਹੈ ਕਿ ਜੇਕਰ ਤੁਸੀਂ ਪਿੰਡਾਂ ਤੋਂ ਸ਼ਹਿਰ ਦੇ ਵਿੱਚ ਆਉਂਦੇ ਹੈਗੇ ਹੋ, ਵਾਹੀਕਲ ਲੈ ਕੇ ਆਉਂਦੇ ਹੋ, ਤਾਂ ਜਿਹੜੀਆਂ ਵੀ ਸਰਕਾਰ ਵੱਲੋਂ ਨਿਯਮਿਤ ਜਿਹੜੀਆਂ ਪਾਰਕਿੰਗ ਹੈਗੀਆਂ ਨੇ, ਤੁਸੀਂ ਆਪਣੀ ਗੱਡੀ ਉੱਥੇ ਪਾਰਕ ਕਰੋ। ਸਭ ਤੋਂ ਪਹਿਲਾਂ ਜ਼ਰੂਰੀ ਕਿ ਤੁਹਾਡੀ ਗੱਡੀ ਵੀ ਸੇਫ ਉੱਥੇ ਰਹੇਗੀ ਔਰ ਨਾਲ ਦੀ ਨਾਲ ਬੱਚਿਆਂ ਨੂੰ ਹਦਾਇਤ ਦਿੱਤੀ ਹੈਗੀ ਹੈ ਕਿ ਤੁਸੀਂ ਜਿਹੜਾ ਹੈਗਾ ਟ੍ਰਿਪਲ ਰਾਈਡਿੰਗ ਤੋਂ ਪਰਹੇਜ਼ ਕਰੋ ਔਰ ਭੀੜ ਵਾਲੇ ਇਲਾਕੇ ਦੇ ਵਿੱਚ ਖਾਸ ਕਰ ਬੱਚੇ ਜਿਹੜੇ ਹੈਗੇ ਨੇ ਉਹ ਉੱਥੋਂ ਪਰਹੇਜ਼ ਕਰਨ। ਔਰ ਮਾਂ-ਬਾਪ ਨੂੰ ਵੀ ਇਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈਗੀ ਹੈ ਕਿ ਛੋਟੇ ਬੱਚਿਆਂ ਨੂੰ ਆਪਣੀ ਕੋਈ ਵੀ ਵਾਹੀਕਲ ਨਾ ਦਿਓ ਤਾਂ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। News State Punjab Haryana Himachal ਵੀ ਤੁਹਾਨੂੰ ਅਪੀਲ ਕਰਦਾ ਹੈਗਾ ਕਿ ਆਓ ਸਾਰੇ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਤੇ ਤਿਉਹਾਰਾਂ ਨੂੰ ਖੁਸ਼ੀ-ਖੁਸ਼ੀ ਮਨਾਈਏ। ਹਰਪਾਲ ਦੇ ਨਾਲ ਵਿਪਨ ਓਕਾੜਾ, News State Punjab Haryana Himachal.